ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਝਾੜੂ ਦਾ ਬਟਨ ਦੱਬ ਦਿਓ, ਭਾਦਸੋਂ ਦੇ ਸਾਰੇ ਕੰਮ ਹੋਣਗੇ, ਮੇਰੀ ਗਰੰਟੀ ਇਸ ਗੱਲ ਦੀ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਸਾਰੇ ਭਾਦਸੋਂ ਨੂੰ ਜਗਮਗ ਜਗਮਗ ਹੋਈ ਪਈ ਹੈ, ਇੱਧਰ ਨੂੰ ਨਜ਼ਰ ਮਾਰੋ, ਆ ਪਿੱਛੇ ਇੱਧਰ ਵੀ ਲਾ ਲਿਓ ਜੀ। ਸਾਰੇ ਪਾਸੇ ਮੈਂ ਕਿਹਾ ਲਾਈਟਾਂ ਹੀ ਲਾਈਟਾਂ ਜਗਾ ਦਿਓ ਜੀ, ਚਾਨਣਾ ਹੀ ਚਾਨਣਾ ਕਰ ਦਿਓ, ਕਿਤੇ ਹਨੇਰਾ ਨਾ ਰਵੇ ਭਾਦਸੋਂ 'ਚ। ਇਹ ਸਾਰੀਆਂ ਜਿਹੜੀਆਂ ਨੇ ਲਾਈਟਾਂ ਤੁਹਾਡੀ ਸੇਵਾ 'ਚ ਅੱਜ ਵੀ ਤੇ ਬਾਅਦ 'ਚ ਵੀ ਹਾਜ਼ਰ ਰਹਿਣਗੀਆਂ। ਕੋਈ ਵੀ ਕੰਮ ਹੋਏਗਾ, ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਹੋਏਗਾ। ਬਹੁਤ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰੂੰਗਾ, ਮੇਰਾ ਭਰਾ ਰੁਪਿੰਦਰ ਸਿੰਘ ਭਿੰਦਾ, ਪ੍ਰਧਾਨ ਟਰੱਕ ਯੂਨੀਅਨ ਭਾਦਸੋਂ, ਆਪਣੇ ਵਿਚਾਰ ਰੱਖੇਂਗੇ।
ਤੁਸੀਂ ਮੇਰੇ ਵਾਸਤੇ ਵਕਤ ਕੱਢਿਆ, ਇੱਕ ਗੱਲ ਦਾ ਵਾਅਦਾ ਕਰਦਾ, ਇਸ ਰਿੰਗ ਨੂੰ ਲਾਹੁਣ ਵਾਸਤੇ ਕਿਸੇ ਭਰਾ ਦੀ ਧੌਣ ਦੀ ਵੀ ਲੋੜ ਪੈ ਜੇ, ਪਿੱਛੇ ਨਹੀਂ ਹਟੂਗਾ ਤੁਹਾਡਾ ਭਰਾ। ਬਾਕੀ ਕੰਮ ਤਾਂ ਜਿਹੜੇ ਨੇ ਸਾਰੇ ਹੋਣਗੇ, ਤੁਸੀਂ ਮਾਨ ਸਾਹਿਬ ਦੇ ਕਿਰਾਏ ਦੇਣੇ ਨੇ, ਕਿਉਂਕਿ ਇਹਨਾਂ ਨੇ ਮੈਨੂੰ ਕਦੇ ਅੱਜ ਤੱਕ ਜਵਾਬ ਦਿੱਤਾ ਹੀ ਨਹੀਂ ਕਿਸੇ ਗੱਲ ਦਾ। ਇਹਨਾਂ ਨੇ ਮੈਂ ਰਾਤ ਨੂੰ ਵੀ ਫੋਨ ਕਰਾਂ, 4 ਵਜੇ ਵੀ ਫੋਨ ਕਰਾਂ, ਮਾਨ ਸਾਹਿਬ ਨੇ ਫੋਨ ਚੱਕਿਆ। ਇਹ ਕਹਿ ਇੱਕੋ ਗੱਲ ਦੀ ਕੀ ਗੱਲ ਆ, ਸੁੱਖਾ, ਮੈਂ ਤਾਂ ਕਹਿੰਦਾ ਮਾਨ ਸਾਹਿਬ ਤੁਹਾਡਾ ਆਸ਼ੀਰਵਾਦ ਆ ਜੀ। ਤੁਹਾਡੇ ਵਾਸਤੇ ਖੜਾ, ਸਾਰੀ ਜ਼ਿੰਦਗੀ ਖੜਾ ਰਹੂੰਗਾ। ਜੋ ਤੁਸੀਂ ਮਾਨ ਦਿੱਤਾ, ਜਾਂ ਸਤਿਕਾਰ ਦਿੱਤਾ ਹੈ, ਇਸ ਸਤਿਕਾਰ ਨੂੰ ਨਾ ਮੈਂ ਭੁੱਲ ਸਕਦਾ। ਮੈਂ ਤਾਂ ਇਹੀ ਕਹਿ ਸਕਦਾ ਵੀ ਸਾਰਿਆਂ ਦੇ ਚਰਨਾਂ ਦੇ ਵਿੱਚ ਨਮਨ ਹੋ ਕੇ ਕਹਿੰਦਾ ਵੀ ਧੰਨਵਾਦ ਆ ਤੁਹਾਡਾ, ਤੁਸੀਂ ਮੇਰੀ ਪੱਗ ਰੱਖ ਲਈ, ਤੁਸੀਂ ਵਾਸਤੇ ਝੋਲੀ ਪਾ। ਮੈਂ ਤਾਂ ਸ਼ਦਾਈ ਜਿਹੀ ਹਾਂ ਜੀ।
ਸਾਨੂੰ ਸ਼ਦਾਈ ਚਾਹੀਦੇ, ਸਿਆਣੇ ਨਹੀਂ ਚਾਹੀਦੇ। ਪਹਿਲਾਂ ਸਿਆਣੇ ਸੀਗੇ, ਸਿਆਣੇ ਚਾਹੀਦੇ, ਕੰਮ ਕਰਨ ਵਾਲੇ ਚਾਹੀਦੇ ਆ। ਲਓ ਜੀ, ਜੈਕਾਰਾ ਛੱਡੀਏ ਫਿਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਸ਼ੇਰਾਂ ਵਾਲੀ ਦਾ, ਭਗਵਾਨ ਸ਼੍ਰੀ ਰਾਮ ਕੀ। बोले शिव शंकर, कांटा लगे ना कंकर, प्याला तेरे नाम का पिया, मैं मर जाऊंगी, मैं मिट जाऊंगी, अगर तूने मुझे थाम ना दिया। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।
ਕੇ ਸਰਦਾਰ ਰੁਪਿੰਦਰ ਸਿੰਘ ਪਿੰਦੇ ਨੂੰ ਵੋਟਾਂ ਪਾ ਕੇ ਇਸ ਵਾਰਡ ਤੋਂ ਕਾਮਯਾਬ ਬਣਾ ਕੇ ਭੇਜੋ। ਔਰ ਫਿਰ 21 ਤਰੀਕ ਤੋਂ ਬਾਅਦ ਜਿਹੜੀ ਨਵੀਂ ਆਉਣ ਵਾਲੀ ਨਗਰ ਪੰਚਾਇਤ ਬਣਨ ਜਾ ਰਹੀ ਹੈ, ਮਾਨ ਸਾਹਿਬ ਆਪਣੀ ਮਨਪਸੰਦ ਦਾ ਪ੍ਰਧਾਨ ਹੈ ਜਿਹੜਾ, ਉਹ ਤੁਹਾਨੂੰ ਦੇ ਕੇ ਔਰ 11 ਦੇ 11 ਐਮਸੀ ਭਾਦਸੋਂ ਵਾਸੀਆਂ ਦੀ ਸੇਵਾ ਦੇ ਵਿੱਚ 5 ਸਾਲ ਲਗਾਤਾਰ ਉਹ ਆਪਣੀ ਦਿਨ ਰਾਤ ਦੀ ਮਿਹਨਤ ਕਰਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿਣਗੇ। ਕਿਉਂਕਿ ਜਿਵੇਂ ਪਹਿਲਾਂ ਸਾਨੂੰ ਕਈ ਸ਼ਿਕਾਇਤਾਂ ਨੇ, ਕਈ ਉਲਾਂਭੇ ਨੇ ਲੋਕਾਂ ਦੇ, ਮੇਰਾ ਖਿਆਲ ਹੈ ਹੁਣ ਸਾਰੇ ਐਮਸੀ ਵੀ ਸਿਆਣੇ ਹੋ ਗਏ ਤੇ ਵੋਟਰ ਵੀ ਸਾਡਾ ਕਾਫੀ ਜਾਗਰੂਕ ਹੋ ਚੁੱਕਿਆ ਹੈ ਕਿ ਨਹੀਂ, ਸਾਡਾ ਹੱਕ ਹੈ, ਅਸੀਂ ਐਮਸੀ ਤੋਂ ਕੰਮ ਲੈ ਸਕਦੇ ਹਾਂ। ਜੇ ਕੰਮ ਨਹੀਂ ਦਊਗਾ ਐਮਸੀ, ਤਾਂ ਆਉਣ ਵਾਲੇ 5 ਸਾਲਾਂ ਬਾਅਦ ਫਿਰ ਸਾਰੇ ਐਮਸੀ ਨੂੰ ਚੱਲ ਕੇ ਸਾਡੇ ਵਿੱਚ ਇੱਕ ਵਾਰੀ ਸ਼ਾਮਲ ਹੋਣਾ ਪੈਣਾ ਹੈ, ਤਾਂ ਕਿ ਉਹ ਵੋਟ ਸਾਤੋਂ ਦੁਬਾਰਾ ਜਦੋਂ ਮੰਗਣ ਆਊਗਾ, ਫਿਰ ਉਹਨੂੰ ਸੋਚਣਾ ਪਊਗਾ ਹੁਣ ਕਿਹੜੇ ਮੂੰਹ ਨਾਲ ਵੋਟ ਮੰਗਾਂ। ਇਸ ਲਈ ਮੈਂ ਬੇਨਤੀ ਕਰੂੰਗਾ, ਹੁਣ ਤੁਸੀਂ ਆਉਣ ਵਾਲੀ 21 ਤਰੀਕ ਨੂੰ ਸਾਰੇ ਝਾੜੂ ਦੇ ਚੋਣ ਨਿਸ਼ਾਨ ਤੇ ਆਪਣਾ ਜਿਹੜਾ ਬਟਨ ਦਬਾ ਕੇ ਸਰਦਾਰ ਰੁਪਿੰਦਰ ਸਿੰਘ ਪਿੰਦੇ ਨੂੰ ਕਾਮਯਾਬ ਬਣਾ ਕੇ ਭੇਜਣਾ ਹੈ। ਮੈਂ ਤੁਹਾਡੇ ਸਾਰਿਆਂ ਤੋਂ ਇੱਕ ਵਾਰੀ ਮੁੜ ਪ੍ਰਵਾਨਗੀ ਚਾਹੂੰਗਾ ਕਿ ਤੁਸੀਂ ਸਾਰੇ ਇੱਕ ਵਾਰੀ ਹੱਥ ਖੜੇ ਕਰਕੇ ਸਰਦਾਰ ਗੁਰਦੇਵ ਸਿੰਘ ਦੇਵ ਮਾਨ, ਐਮਐਲਏ ਹਲਕਾ ਨਾਭਾ, ਜਿਹੜੇ ਤੁਹਾਡੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਰਹਿੰਦੇ, ਇਮਾਨਦਾਰੀ ਨਾਲ ਆਪਣੀ ਨਾਭੇ ਹਲਕੇ ਦੀ ਜਿਹੜੀ ਸੇਵਾ ਹੈ ਉਹਨੂੰ ਦਿਨ ਰਾਤ ਕਰਕੇ ਨਿਭਾਉਣ ਦਾ ਯਤਨ ਕਰ ਰਹੇ ਨੇ। ਇੱਥੋਂ ਤੱਕ ਕਿ ਕੋਈ ਵੀ ਵਿਅਕਤੀ, ਗਰੀਬ ਅਮੀਰ, ਕੋਈ ਬੰਦਾ ਇਹਨਾਂ ਦੇ ਪਾਸ ਚਲਾ ਗਿਆ ਤਾਂ ਮੇਰਾ ਖਿਆਲ ਉਹਨੂੰ ਖਾਲੀ ਨਹੀਂ ਮੁੜਨਾ ਪਿਆ। ਸੋ ਮੈਂ ਮਾਨ ਸਾਹਿਬ ਦੇ ਬੋਲਣ ਤੋਂ ਪਹਿਲਾਂ ਇੱਕ ਵਾਰੀ ਤੁਹਾਡੇ ਸਾਰਿਆਂ ਦੀ ਪ੍ਰਵਾਨਗੀ ਚਾਹੂੰਗਾ ਕਿ ਮਾਨ ਸਾਹਿਬ, ਆਉਣ ਵਾਲੀ 21 ਤਰੀਕ ਨੂੰ 5 ਵਜੇ ਰੁਪਿੰਦਰ ਨੂੰ ਹਾਰ ਪਾ ਕੇ ਲੱਡੂ ਵੰਡਦੇ ਬਾਜ਼ਾਰ ਦੇ ਵਿੱਚ ਇੱਥੇ ਆਵਾਂਗੇ। ਗੁਰੂ ਦਾ ਸ਼ੁਕਰਾਨਾ ਕਰਕੇ ਫਿਰ ਇੱਥੇ ਹੀ ਬੈਠ ਕੇ ਆਪਾਂ ਸਾਰੇ ਲੱਡੂ ਰੁਪਿੰਦਰ ਤੋਂ ਤੇ ਮੋਤੀ ਚੂਰ ਦੇ, ਰੁਪਿੰਦਰ ਗੱਲ ਸੁਣ ਲੈ, ਲੱਡੂ ਮੋਤੀ ਚੂਰ ਦੇ ਲੈਣੇ, ਪੈਸਾ ਤੇਰੇ ਕੋਲ ਵਾਹਵਾ, ਦੂਜੇ ਦੇਸੀ ਲੱਡੂ ਨੂੰ ਲਿਆ ਕੇ ਰੱਖ ਦੀਂ, ਮੋਤੀ ਚੂਰ ਦੇ ਲੱਡੂ ਖਾਣੇ ਨੇ ਉੱਥੇ। ਸੋ ਮੈਂ ਇੱਕ ਵਾਰੀ ਫੇਰ ਤੁਹਾਡੇ ਤੋਂ ਸਾਰਿਆਂ ਤੋਂ ਪ੍ਰਵਾਨਗੀ ਚਾਹੂੰਗਾ ਹੱਥ ਖੜੇ ਕਰਕੇ ਕਿ ਮਾਨ ਸਾਹਿਬ ਨੂੰ ਆਪਾਂ ਵਿਸ਼ਵਾਸ ਦੇ। ਮੈਂ ਬੇਨਤੀ ਕਰੂੰਗਾ ਐਮਐਲਏ ਹਲਕਾ ਨਾਭਾ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਉਹ ਆਪਣੀ ਬੇਨਤੀ ਸੰਗਤ ਦੇ ਅੱਗੇ ਰੱਖਣ। ਸਰਦਾਰ ਮਾਨ ਸਾਹਿਬ।
ਬਹੁਤ ਬਹੁਤ ਧੰਨਵਾਦ ਢੀਂਡਸਾ ਸਾਹਿਬ, ਤੁਸੀਂ ਬਹੁਤ ਵਿਸਤਾਰ ਪੂਰਵਕ ਸਾਰੀਆਂ ਗੱਲਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਔਰ ਇਸ ਵਕਤ ਅਸੀਂ ਸਾਰੇ ਮੇਰੇ ਭਰਾ ਰੁਪਿੰਦਰ ਸਿੰਘ ਭਿੰਦਾ, ਜਿਨ੍ਹਾਂ ਨੂੰ ਤੁਸੀਂ ਸਾਰੇ ਪਿਆਰ ਨਾਲ ਕਹਿੰਦੇ ਹੋ, ਵਾਰਡ ਨੰਬਰ 1 ਤੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਵੱਲੋਂ ਔਰ ਮੌਜੂਦਾ ਪ੍ਰਧਾਨ ਨੇ ਟਰੱਕ ਯੂਨੀਅਨ ਭਾਦਸੋਂ ਦੇ, ਬਹੁਤ ਤਜਰਬੇਕਾਰ, ਬੜੇ ਹਲੀਮੀ ਵਾਲੇ, ਬੜੇ ਮਿੱਠ ਸੁਭਾਅ, ਹਰ ਇੱਕ ਦੀ ਮਦਦ ਕਰਨ ਵਾਲੇ ਨੇ। ਤੇ ਇਹਨਾਂ ਨੂੰ ਤੁਸੀਂ ਸਾਰਿਆਂ ਨੇ 21 ਤਾਰੀਖ ਨੂੰ ਵੋਟਾਂ ਪਾ ਕੇ ਐਮਸੀ ਬਣਾਉਣਾ ਭਾਦਸੋਂ ਵਾਰਡ ਨੰਬਰ 1 ਤੋਂ, ਉਹ ਬੇਨਤੀ ਕਰਨ ਵਾਸਤੇ ਆਏ ਹਾਂ। ਅੱਜ ਕੁਝ ਗੱਲਾਂ ਤੁਹਾਡੇ ਨਾਲ ਕਰਨੀਆਂ ਬਹੁਤ ਲਾਜ਼ਮੀ ਨੇ, ਜ਼ਰੂਰੀ ਨੇ, ਕਿਉਂਕਿ 2 ਦਿਨ ਦਾ ਸਮਾਂ, ਕੱਲ ਤੇ ਪਰਸੋਂ। ਕੱਲ ਸ਼ਾਮੀ ਚੋਣ ਪ੍ਰਚਾਰ ਖਤਮ ਹੋ ਜਾਣਾ, ਪਰਸੋਂ ਬ੍ਰੇਕ ਹੈ, 21 ਤਰੀਕ ਨੂੰ ਵੋਟਾਂ ਨੇ ਔਰ 21 ਤਰੀਕ ਸ਼ਾਮ ਨੂੰ ਰਿਜ਼ਲਟ ਆ ਜਾਣਾ। ਕੁਝ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ, ਇਸ ਕਰਕੇ ਤੁਹਾਡੇ ਨਾਲ ਅੱਜ ਵਾਰਤਾਲਾਪ, ਤੁਹਾਡੇ ਸਭ ਦੇ ਦਰਸ਼ਨ ਕਰਨ ਵਾਸਤੇ ਮੈਂ ਆਇਆ। ਪਹਿਲੀ ਗੱਲ ਤਾਂ ਇਹ ਹੈ ਕਿ ਆਪਣੇ ਕੋਲੇ ਸਮਾਂ ਹੁਣ ਸੋਚਣ ਦਾ ਨਹੀਂ ਰਿਹਾ। ਸਮਾਂ ਆਪਣੇ ਕੋਲੇ ਹੁਣ ਸਿਰਫ ਫੈਸਲਾ ਕਰਕੇ ਮੋਹਰ ਲਾਉਣ ਦਾ ਤੇ ਬਟਨ ਦੱਬਣ ਦਾ ਆ ਗਿਆ, ਕਿਉਂਕਿ ਸੋਚ ਅਸੀਂ ਬਹੁਤ ਲਿਆ। ਬਹੁਤ ਸਾਰੀਆਂ ਪਾਰਟੀਆਂ ਇੱਥੇ ਇਲੈਕਸ਼ਨ ਲੜ ਰਹੀਆਂ ਨੇ, ਨਾ ਤਾਂ ਕੋਈ ਰੈਲੀ ਕਰ ਰਿਹਾ, ਨਾ ਕਿਸੇ ਕੋਲ ਘਰੇ ਜਾ ਰਿਹਾ, ਅੰਦਰ ਖਾਤੇ ਜਾ ਰਿਹਾ ਸ਼ਾਮੀ ਪੁੱਛਣ ਵਾਸਤੇ ਤਾਂ ਪੈਗ ਪੁੱਗ ਲਾਉਂਦਾ ਕੋਈ, ਤੂੰ ਕਿਹੜੀ ਪੀਣੀ ਹੈ? ਲੈ ਦੱਸੋ ਬਈ, ਇਹ ਮਸਲਾ ਇਹ ਥੋੜਾ ਵੀ ਕਿਹੜੀ ਪੀਣੀ ਹੈ, ਮਸਲਾ ਤਾਂ ਇਹ ਹੈ ਵੀ ਭਾਦਸੋਂ ਦੇ ਕੰਮ ਕਿਵੇਂ ਕਰਨੇ ਨੇ। ਉਹਦੇ ਵਾਸਤੇ ਮੈਂ ਤੁਹਾਡੇ ਕੋਲ ਆਇਆ ਕਿ ਭਾਦਸੋਂ ਦੇ ਕੰਮ ਪਿਛਲੇ 2.5 ਸਾਲਾਂ 'ਚ ਜਿੰਨੇ ਅਸੀਂ ਪਹਿਲੀ ਉਹਦੇ ਟਰਮ 'ਚ ਕਰ ਸਕੇ, ਉਹ ਅਸੀਂ ਕੀਤੇ ਆ। ਔਰ ਹੁਣ ਸਾਡੇ ਕੋਲੇ ਨਿਰੋਲ ਆਮ ਆਦਮੀ ਪਾਰਟੀ ਝਾੜੂ ਦੇ ਚੋਣ ਨਿਸ਼ਾਨ ਤੇ ਐਮਸੀ ਚੁਣਨ ਦਾ ਮੌਕਾ ਆਇਆ। ਅਸਲ 'ਚ ਨਗਰ ਪੰਚਾਇਤ ਭਾਦਸੋਂ ਹੁਣ ਬਣਨੀ ਹੈ ਜੀ ਆਮ ਆਦਮੀ ਪਾਰਟੀ ਦੀ। ਪਹਿਲਾਂ ਤਾਂ ਸਾਰੇ ਬਾਹਰੋਂ ਆਏ ਹੋਏ ਸੀਗੇ, ਉਹਦੇ ਵਿੱਚ ਜਿਹੜੇ ਚੰਗੇ ਸੀਗੇ ਉਹਨਾਂ ਨੂੰ ਮੌਕਾ ਦਿੱਤਾ। ਤੇ ਹੁਣ ਜਿਹੜਾ ਸਾਡੇ ਕੋਲੇ ਸਮਾਂ ਆਇਆ ਤੇ ਆਮ ਆਦਮੀ ਪਾਰਟੀ ਦੇ 11 ਦੇ 11 ਉਮੀਦਵਾਰ ਚੁਣ ਕੇ ਤੁਸੀਂ ਨਗਰ ਪੰਚਾਇਤ ਭਾਦਸੋਂ ਦੇ ਵਿੱਚ ਪੱਕਾ ਝੰਡਾ ਗੱਡ ਦੇਣਾ ਆਮ ਆਦਮੀ ਪਾਰਟੀ ਦਾ। ਫਿਰ ਤੁਸੀਂ ਕੰਮ ਦੇਖੋ ਕਿਵੇਂ ਹੁੰਦੇ ਆ ਜੀ, ਦੇਖੋ ਕਿਵੇਂ ਦੁਕਾਨਾਂ ਦੇ ਮਸਲੇ ਹੱਲ ਹੁੰਦੇ ਆ, ਦੇਖੋ ਕੱਚੇ ਘਰਾਂ ਦੇ ਪੈਸੇ ਕਿਵੇਂ ਆਉਂਦੇ ਆ, ਦੇਖੋ ਕਿਵੇਂ ਰਾਸ਼ਨ ਕਾਰਡ ਬਣਦੇ ਆ, ਕਿਵੇਂ ਗਲੀਆਂ ਦੇ ਮਸਲੇ ਜਿਹੜੇ ਆ ਅਟਕੇ ਪਏ ਲੰਮੇ ਸਮੇਂ ਤੋਂ, ਜਿਹੜਾ ਸੀਵਰੇਜ ਦਾ ਕੰਮ ਰਹਿ ਗਿਆ, ਕਿਵੇਂ ਸਾਰੇ ਕੰਮ ਹੋਣਗੇ। ਇਹ ਕੰਮ ਹੋਣਗੇ ਤੁਹਾਡੀ ਵੋਟ ਦੇ ਨਾਲ, ਕਿਉਂਕਿ ਇਹ ਇਲੈਕਸ਼ਨ ਤੁਹਾਡੀ ਵਾਰਡ ਨੰਬਰ 1 ਦੀ ਇਲੈਕਸ਼ਨ ਹੈ। ਇਹ ਫੈਸਲਾ ਤੁਸੀਂ ਕਰਨਾ ਹੈ ਕਿ ਤੁਸੀਂ ਸਰਕਾਰ ਨਾਲ ਮਿਲ ਕੇ ਡਿਵੈਲਪਮੈਂਟ ਕਰਾਉਣੀ ਹੈ ਕਿ ਵਿਰੋਧੀਆਂ ਨਾਲ ਬਹਿ ਕੇ ਉੱਥੇ ਨਾਅਰੇ ਲਾਉਣੇ ਆ ਕਿ ਜੀ ਦੇਖੋ ਸਾਡੇ ਕੰਮ ਨਹੀਂ ਹੋ ਰਹੇ ਜੀ, ਸਾਡੀ ਕੋਈ ਸੁਣਦਾ ਨਹੀਂ। ਆਪਣੇ ਕੋਲ ਮੌਕਾ ਨੇ। ਔਰ ਮੈਂ ਤਾਂ ਪਹਿਲਾਂ ਵੀ ਕਹਿ ਕੇ ਆਇਆ ਦੋ ਪ੍ਰੋਗਰਾਮਾਂ 'ਚ ਕਿ ਜੇ ਕੋਈ ਬਾਈ ਚਾਂਸ ਜਿੱਤ ਗਿਆ ਦੋ ਚਾਰ ਵੋਟਾਂ ਦੇ ਉੱਤੇ। ਮੈਂ ਇੱਕ ਵਾਰ ਰਿਪੀਟ ਕਰ ਦਿਆਂ, ਜਿਨ੍ਹਾਂ ਦੇ ਹੱਕ ਦੇ ਵਿੱਚ ਆਪਾਂ ਅੱਜ ਚੋਣ ਪ੍ਰਚਾਰ ਕਰ ਰਹੇ ਹਾਂ। ਵਾਰਡ ਨੰਬਰ 11 ਤੋਂ ਸਤਨਾਮ ਸਿੰਘ ਸੱਤੀ, ਮੇਰਾ ਛੋਟਾ ਵੀਰ, ਉਮੀਦਵਾਰ ਨੇ ਜੀ। ਔਰ ਇਸ ਤੋਂ ਇਲਾਵਾ ਵਾਰਡ ਨੰਬਰ 1 ਜਿਹੜਾ ਜੀ ਰੁਪਿੰਦਰ ਸਿੰਘ ਨੇ ਇੱਥੋਂ, ਵਾਰਡ ਨੰਬਰ 2 ਤੋਂ ਕਰਮਜੀਤ ਕੌਰ ਨੇ ਵਾਰਡ ਨੰਬਰ 2 ਤੋਂ, ਸਤਨਾਮ ਸਿੰਘ ਸੰਧੂ ਸਾਹਿਬ ਵਾਰਡ ਨੰਬਰ 3 ਤੋਂ, ਬਹੁਤ ਅੱਛੇ ਬੰਦੇ ਨੇ ਜੀ, ਪਹਿਲਾਂ ਅਲੱਗ ਪਾਰਟੀ ਸੀ, ਸਾਡੇ ਸ਼ਾਮਲ ਹੋ ਕੇ ਬਹੁਤ ਅੱਛਾ ਕੰਮ ਕਰਦੇ ਆ। ਔਰ ਬੀਬੀ ਬਲਜਿੰਦਰ ਕੌਰ ਵਾਰਡ ਨੰਬਰ 4 ਤੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਵੱਲੋਂ। ਵਾਰਡ ਨੰਬਰ 5 ਤੋਂ ਚੰਦ ਸਿੰਘ ਜੀ ਮੇਰੇ ਨਾਲ ਖੜੇ ਆ, ਇਹ ਉਮੀਦਵਾਰ ਨੇ। ਵਾਰਡ ਨੰਬਰ 6 ਤੋਂ ਰਾਜਕੁਮਾਰ ਜੀ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ। ਵਾਰਡ ਨੰਬਰ 7 ਤੋਂ ਜਗਤਾਰ ਸਿੰਘ ਜੀ ਸਟੈਲੋ, ਬਹੁਤ ਤੁਸੀਂ ਸਾਰੇ ਜਾਣਦੇ ਉਮੀਦਵਾਰ ਨੇ। ਵਾਰਡ ਨੰਬਰ 6 ਤੋਂ ਸਤਵਿੰਦਰ ਕੌਰ, ਵਾਰਡ ਨੰਬਰ 8 ਤੋਂ, ਸੌਰੀ, ਸਤਵਿੰਦਰ ਕੌਰ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ। ਔਰ ਕ੍ਰਿਸ਼ਨਾ ਰਾਣੀ ਵਾਰਡ ਨੰਬਰ 9 ਤੋਂ, ਜਿਹੜੇ ਪਹਿਲਾਂ ਵੀ ਐਮਸੀ ਰਹੇ ਆ ਤੇ ਉਮਾ ਜੀ ਦੇ ਮਦਰ ਨੇ ਤੇ ਉਹ ਉਮੀਦਵਾਰ ਨੇ, ਉਹਨਾਂ ਦਾ ਚੋਣ ਨਿਸ਼ਾਨ ਝਾੜੂ ਹੈ ਜੀ। ਤੇ ਮਧੂ ਬਾਲਾ ਜੀ ਵਾਰਡ ਨੰਬਰ 10 ਤੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਵੱਲੋਂ। ਮਧੂ ਬਾਲਾ ਜੀ ਪਰਿਵਾਰ 'ਚ ਬੈਠੇ ਨੇ? ਕਿੱਥੇ ਬੈਠੇ ਨੇ ਮੈਡਮ? ਮਧੂ ਬਾਲਾ ਜੀ ਆਓ, ਤੁਸੀਂ ਇੱਧਰ ਆਓ ਜੀ। ਆਜੋ, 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 ਇੱਧਰ ਆਓ। ਇਹ ਸਾਰੇ ਸਾਡੇ ਉਮੀਦਵਾਰ ਨੇ, ਸਾਰੇ ਸੇਵਾ ਭਾਵਨਾ ਵਾਲੇ ਨੇ। ਸ਼ੈਂਕੀ ਸਿੰਗਲਾ ਜੀ ਜਿਹੜੇ ਨੇ ਤੇ ਉਹਨਾਂ ਦੇ ਮਦਰ ਨੇ ਜੀ, ਸ਼ੈਂਕੀ ਸਿੰਗਲਾ ਜੀ ਤੁਸੀਂ ਸਾਰੇ ਜਾਣਦੇ ਹੋ। ਆਜੋ ਜੀ ਮਾਤਾ ਜੀ। ਸ਼ੈਂਕੀ ਸਿੰਗਲਾ ਬਹੁਤ ਸਾਡਾ ਭਰਾ, ਮਿਹਨਤੀ ਪਰਿਵਾਰ ਹੈ ਤੇ ਉਹ ਦਿਨ ਰਾਤ ਮਿਹਨਤ ਕਰ ਰਹੇ ਆ। ਇਹ ਸਾਰੇ ਮਿਹਨਤ ਕਰ ਰਹੇ ਨੇ। ਔਰ ਹੁਣ ਜਿਹੜੀ ਮੈਂ ਫਾਈਨਲ ਬੇਨਤੀ ਕਰਨ ਲੱਗਿਆ ਹੱਥ ਬੰਨ੍ਹ ਕੇ ਕਿ ਬਹੁਤ ਵੱਡਾ ਮੌਕਾ ਇੱਥੇ ਨਾ, ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਜੀ 50,000 ਲੈ ਲਓ, ਲੱਖ ਲੈ ਲਓ ਜੀ, ਸਾਨੂੰ ਜਿਹੜਾ ਵੋਟ ਪਾ ਦਿਓ, ਅਸੀਂ ਤੁਹਾਨੂੰ ਨਸ਼ਾ ਦੇ ਦਿੰਦੇ ਹਾਂ। ਆ ਜਾਓ, ਆ ਜਾਓ।
ਬੋਲੇ ਸੋ ਨਿਹਾਲ।
ਕਹਿੰਦੇ ਸਾਨੂੰ ਵੋਟਾਂ ਪਾ ਦਿਓ। ਜਿਹੜਾ ਬੰਦਾ ਅੱਜ ਸ਼ਰਾਬ ਵੰਡਦਾ ਨਾ ਜੀ, ਉਹ ਵੀ ਨਕਲੀ। ਜਿਹੜਾ ਬੰਦਾ ਅੱਜ ਪੈਸਾ ਵੰਡ ਰਿਹਾ, ਜਿਹੜਾ ਕਹਿੰਦਾ ਮੈਨੂੰ ਵੋਟ ਪਾ ਦਿਓ, ਉਹ ਤੇ ਵਿਸ਼ਵਾਸ ਨਾ ਕਰਿਓ, ਕਿਉਂਕਿ ਨਸ਼ਾ ਵੰਡਣ ਵਾਲਾ ਬੰਦਾ ਕਦੇ ਸਮਾਜ ਸੇਵੀ ਨਹੀਂ ਹੋ ਸਕਦਾ। ਮੈਂ ਬਤੌਰ ਐਮਐਲਏ ਤੁਹਾਡੇ ਸਾਹਮਣੇ ਖੜਾ ਔਰ ਨਾਭਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤਣ ਵਾਲਾ ਤੁਹਾਡਾ ਬੱਚਾ ਐਮਐਲਏ ਬਣ ਕੇ ਤੁਹਾਡੇ ਸਾਹਮਣੇ ਹੈ ਕਿ ਨਾ ਤਾਂ ਨਸ਼ਾ ਵੰਡਿਆ, ਨਾ ਕੋਈ ਪੈਸਾ ਵੰਡਿਆ, ਪਰ